ਕੱਚੀਆਂ ਕੰਧਾਂ। ਕੱਚੀਆਂ ਕੰਧਾਂ ਵਿੱਚ ਵਸਦੇ ਵਸ਼ਿੰਦੇ, ਪਲਦੇ ਵਸ਼ਿੰਦੇ, ਹੱਸਦੇ ਵਸ਼ਿੰਦੇ। ਪੱਕੀਆਂ ਕੰਧਾਂ ਵਿੱਚ ਇਕੱਲੇ ਬੰਦੇ, ਜਿਉਂਦੇ ਇਕੱਲੇ, ਮਰਦੇ ਇਕੱਲੇ। ਕਿਸ ਨੂੰ ਦੱਸਾਂ ਮੈਂ ਹਾਲ ਆਪਣਾ, ਮੇਰੀ ਜ਼ਿੰਦਗੀ ਵਿੱਚ ਬਹੁਤੇ ਪੰਗੇ। ਕਿਸ ਦਾ ਮੈਂ ਹੋ ਕੇ ਰਵਾਂ, ਮੇਰੇ ਨਾਲ ਮੇਰੇ ਆਪਣੇ ਨਹੀਂ ਰਹਿੰਦੇ। ਕੌਣ ਸੱਚਾ ਤੇ ਕੌਣ ਝੂਠਾ, ਮੇਰੇ ਤੋਂ ਨਹੀਂ ਹੁਣ ਹੁੰਦੇ ਵਿਤਕਰੇ। ਦੱਸ ਕੌਣ ਮੇਰੇ ਨਾਲ ਰਹਿੰਦਾ, ਇੱਥੇ ਉੱਜੜ ਕੇ ਫਿਰ ਵਸਦੇ। ਕੱਚੀਆਂ ਕੰਧਾਂ ਵਿੱਚ ਵਸਦੇ ਵਸ਼ਿੰਦੇ, ਪਲਦੇ ਵਸ਼ਿੰਦੇ, ਹੱਸਦੇ ਵਸ਼ਿੰਦੇ। ਪੱਕੀਆਂ ਕੰਧਾਂ ਵਿੱਚ ਇਕੱਲੇ ਬੰਦੇ, ਜਿਉਂਦੇ ਇਕੱਲੇ, ਮਰਦੇ ਇਕੱਲੇ। ਸ਼ਕਲੋਂ ਸਾਫ਼ ਤੇ ਮੈਂ ਨਰਮ ਦਿਲ ਸੀ, ਕੋਈ ਦਾਗ ਨਾ ਮੇਰੇ ਮੱਥੇ ਸੀ। ਕੋਈ ਫਿਕਰ ਨਾ ਤੇ ਮੈਂ ਫੱਕਰ ਦਿਲ ਇਨਸਾਨ ਸੀ। ਕੋਈ ਪਿਆਰ ਨਾ ਤੇ ਨਾ ਹੀ ਕੋਈ ਇਸ਼ਕ ਸੀ। ਕੋਈ ਚਾਅ ਨਾ ਤੇ ਨਾ ਹੀ ਕੋਈ ਝੱਸ ਸੀ, ਬਸ ਜੋ ਸੀ ਉਹਦੇ ਵਿੱਚ ਸ਼ਾਂਤ ਸੀ। ਕੋਈ ਲੋੜ ਨਾ ਤੇ ਨਾ ਹੀ ਕੋਈ ਉਮੀਦ ਸੀ, ਬਸ ਇਸ ਸਬਰ ਦੇ ਵਿੱਚ ਆਰਾਮ ਸੀ। ਕੱਚੀਆਂ ਕੰਧਾਂ ਵਿੱਚ ਵਸਦੇ ਵਸ਼ਿੰਦੇ, ਪਲਦੇ ਵਸ਼ਿੰਦੇ, ਹੱਸਦੇ ਵਸ਼ਿੰਦੇ। ਪੱਕੀਆਂ ਕੰਧਾਂ ਵਿੱਚ ਇਕੱਲੇ ਬੰਦੇ, ਜਿਉਂਦੇ ਇਕੱਲੇ, ਮਰਦੇ ਇਕੱਲੇ। ਬਨੇਰਾ ਵੀ ਮੇਰੇ ਘਰ ਦਾ ਗਿਰ ਗਿਆ, ਹੁਣ ਸਹਾਰਾ ਮੈਂ ਛੱਤ ਤੇ ਜਾ ਕੇ ਕਿਸ ਦਾ ਲਵਾਂ। ਇਹਨਾਂ ਗਮਲਿਆਂ ਵਿੱਚੋਂ ਪੱਤਾ ਵੀ ਸੁੱਕ ਗਿਆ, ਹੁਣ ਪਾਣੀ ਨਿੱਤ ਸਵੇਰੇ ਮੈਂ ਕਿਸ ਨੂੰ ਦਵਾਂ। ਇਹ ਤਾਰੇ ਵੀ ਬੱਦਲਾਂ ਵਿੱਚ ਛੁਪ ਗਏ, ਹੁਣ ਗਿਣਤੀ ਮੈਂ ਦਿਨਾਂ ਦੀ ਕਿਵੇਂ ਕਰਾਂ। ਇਹ ਚੰਨ ਵੀ ਅੱਧਾ ਲਿਸ਼ਕ ਰਿਹਾ, ਤੇਰੀ ਸੂਰਤ ਹੁਣ ਮੈਂ ਕਿਵੇਂ ਦੇਖਾਂ। ਕੱਚੀਆਂ ਕੰਧਾਂ ਵਿੱਚ ਵਸਦੇ ਵਸ਼ਿੰਦੇ, ਪਲਦੇ ਵਸ਼ਿੰਦੇ, ਹੱਸਦੇ ਵਸ਼ਿੰਦੇ। ਪੱਕੀਆਂ ਕੰਧਾਂ ਵਿੱਚ ਇਕੱਲੇ ਬੰਦੇ, ਜਿਉਂਦੇ ਇਕੱਲੇ, ਮਰਦੇ ਇਕੱਲੇ। ਗਰੀਬੀ ਮੇਰੇ ਦਿਲ ਵਿੱਚ, ਮੈਂ ਕੰਜੂਸੀ ਪਿਆਰ ਵੰਡਣ ਵਿੱਚ ਕਰ ਦਿੰਦਾ। ਫਕੀਰੀ ਮੇਰੇ ਮਨ ਵਿੱਚ, ਮੈਂ ਮਿੱਠਾ ਮੂੰਹ ਦਾ ਫਿਰ ਬਣ ਜਾਂਦਾ। ਇਹ ਸੂਰਤ ਚਮਕ ਰਹੀ, ਮਨ ਭਰਿਆ ਮੈਲ ਨਾਲ। ਇਹ ਹੱਥ ਪੈਰ ਚੱਲ ਰਹੇ, ਮੈਂ ਰੁਕਿਆ ਯਾਦਾਂ ਵਿਚਕਾਰ। ਇਹ ਹੱਸਦੇ ਵਸਦੇ ਘਰ ਉੱਜੜ ਗਏ, ਇਹ ਵਸ਼ਿੰਦੇ ਵੀ ਹੁਣ ਬਿਖਰ ਗਏ। ਇਹ ਕੱਚੀਆਂ ਕੰਧਾਂ ਵੀ ਹੁਣ ਗਿਰ ਗਈਆਂ, ਮੈਂ ਮਰ ਗਿਆ ਇਕੱਲਾ ਇਹਦੇ ਦਬਾਅ ਹੇਠ। ਕੱਚੀਆਂ ਕੰਧਾਂ ਵਿੱਚ ਵਸਦੇ ਵਸ਼ਿੰਦੇ, ਪਲਦੇ ਵਸ਼ਿੰਦੇ, ਹੱਸਦੇ ਵਸ਼ਿੰਦੇ। ਪੱਕੀਆਂ ਕੰਧਾਂ ਵਿੱਚ ਇਕੱਲੇ ਬੰਦੇ, ਜਿਉਂਦੇ ਇਕੱਲੇ, ਮਰਦੇ ਇਕੱਲੇ। ਪੱਕੀਆਂ ਕੰਧਾਂ ਵਿੱਚ ਇਕੱਲੇ ਬੰਦੇ, ਜਿਉਂਦੇ ਇਕੱਲੇ, ਮਰਦੇ ਇਕੱਲੇ, ਜਿਉਂਦੇ ਇਕੱਲੇ, ਮਰਦੇ ਇਕੱਲੇ।